ਸਾਰੇ ਸਾਥੀਆਂ ਨੂੰ ਪਿਆਰ ਅਤੇ ਸਤਿਕਾਰ। ਮੈਂ ਬੇਅੰਤ ਸਿੰਘ ਰੋੜੀਆਂ ਇਸ ਵੇਲੇ ਮੌਜੂਦ ਹਾਂ ਸੇਖਾ ਤੋਂ ਸੋਹੀਆਂ ਵਾਲੀ ਸੜਕ ਤੇ। ਤੇ ਮੇਰੇ ਲਾਈਵ ਹੋਣ ਦਾ ਕਾਰਨ ਸਿਰਫ ਇੱਕੋ ਇੱਕ ਹੈ ਕਿ ਜਿਹੜੀਆਂ ਪੰਜਾਬ ਦੇ ਵਿੱਚ ਦਿਨ ਦਿਹਾੜੇ ਲੁੱਟਾਂ ਖੋਹਾਂ ਨੇ, ਵਾਰਦਾਤਾਂ ਨੇ, ਉਹ ਦਿਨ ਦਿਹਾੜੇ ਹੋ ਰਹੀਆਂ ਨੇ। ਤੇ ਮੈਂ ਇਸ ਵੇਲੇ ਸੇਖਾ ਤੋਂ ਸੋਹੀਆਂ ਵਾਲੀ ਸੜਕ ਤੇ ਹਾਂ, ਜਿੱਥੇ ਇਹ ਵੀਰ ਹੈ ਜਿਹੜਾ ਕੰਬਲ ਵੇਚਣ ਵਾਲਾ। ਇਹ ਵੀਰ ਇੱਥੇ ਖੜਾ ਸੀ, ਮੈਂ ਇੱਥੋਂ ਨਿਕਲ ਰਿਹਾ ਸੀ ਤੇ ਖੜਨ ਦਾ ਜਦੋਂ ਮੈਂ ਇੱਥੇ ਲੰਘਿਆ ਇਹਦੇ ਕੋਲੋਂ ਤਾਂ ਇਹ ਰੋ ਰਿਹਾ ਸੀ ਬੈਠਾ। ਤੇ ਜਦੋਂ ਮੈਂ ਤੋਂ ਰੋਣ ਦਾ ਕਾਰਨ ਪੁੱਛਿਆ ਤਾਂ ਗੱਲਬਾਤ ਕਰਦੇ ਮੈਂ ਤੁਹਾਨੂੰ ਦੱਸਦਾ ਸਾਰੀ ਵੀ ਕੀ ਕਾਰਨ ਬਣਿਆ, ਕੀ ਗੱਲ ਬਣੀ। ਹਾਂਜੀ, ਕੀ ਨਾਮ ਹੈ ਤੁਹਾਡਾ?
बशीर अहमद सर।
कहाँ से आए आप?
कश्मीर से है सर।
अ, क्या हुआ अभी आपके साथ?
सर, मैं इधर से आ रहा तुर्क के साथ, माँ के साथ बात कर रहा था।
हाँ जी।
उसने मुझे गन निकाला सर।
किसने?
वो मोटरसाइकिल पर दो बंदे थे सर।
दो बंदे मोटरसाइकिल पर थे?
हाँ जी सर, गन दिखा रहा सर, बोला कुछ नहीं, पैसा दे दो या मोबाइल दे दो यार।
अच्छा।
मैं बात कर रहा माँ के साथ, वो बीमार थी।
ਠੀਕ ਹੈ।
हाँ जी।
ਮੋਟਰਸਾਈਕਲ ਕਿਹੜਾ ਸੀ?
पल्सर था मेरे।
ਪਲਸਰ ਮੋਟਰਸਾਈਕਲ ਸੀ।
हाँ जी।
ਇਹ ਕਿੰਨੇ ਕੁ ਟਾਈਮ ਦੀ ਘਟਨਾ ਹੋ ਗਈ ਹੈ ਹੁਣ?
एक दो दिन अभी हो गया यार, दो हाँ, दस दस मिनट हो गया, दस मिनट भी नहीं हुआ यार।
अभी दस पंद्रह ਠੀਕ ਹੈ। ਤੇ ਇਸ ਵੇਲੇ ਤੁਸੀਂ ਦੇਖ ਲਓ ਕਿ ਦਿਨ ਦਿਹਾੜੇ ਹਲਕਾ ਪਾਇਲ ਦੇ ਵਿੱਚ ਇਹ ਗੱਲਬਾਤ ਹੋ ਰਹੀ ਹੈ। ਦਿਨ ਦਿਹਾੜੇ ਹਲਕਾ ਪਾਇਲ ਦਾ ਇਹ ਆਖਰੀ ਪਿੰਡ ਪੜਾ ਮੰਨਿਆ ਜਾਂਦਾ ਸੋਹੀਆਂ ਪਿੰਡ, ਤੇ ਸੜਕ ਤੇ ਦਿਨ ਦਿਹਾੜੇ ਇੱਥੇ ਲੁੱਟ ਖੋਹ ਹੋ ਗਈ, ਵਾਰਦਾਤ ਹੋ ਗਈ। ਤੇ ਇਸ ਕਰਕੇ ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਇੱਕ ਕਿ ਯਾਰ ਅਜਿਹੇ ਬੰਦੇ ਯਾਰ ਜਿਹੜੇ ਆਹ ਦੇਖੋ ਵਿਚਾਰੇ ਗਰੀਬ ਆਦਮੀ ਦੇਖੋ, ਇਹਨੇ ਘਰੇ ਗੱਲ ਕਰ ਰਿਹਾ ਸੀ ਆਪਦੀ ਮਾਂ ਦੇ ਨਾਲ ਤੇ ਵਿਚਾਰੇ ਦਾ ਫੋਨ ਖੋ ਕੇ ਲੈ ਗਏ। ਯਾਰ, ਸ਼ਰਮ ਨੂੰ ਹੱਥ ਮਾਰੋ ਮਾੜਾ ਜਿਹਾ ਯਾਰ, ਕਿਹੜੇ ਰਾਹ ਤੁਰੇ ਹੋ ਤੁਸੀਂ ਯਾਰ? ਇੱਕ ਆ ਗਰੀਬ ਆਦਮੀ ਦੇਖੋ, ਆ ਇਹ ਕੰਮ ਕਰਦਾ ਵਿਚਾਰਾ ਦੇਖੋ, ਆ ਪੋਟਲੀਆਂ ਜਿਹੜੇ ਕੰਬਲ ਵੇਚਦੇ ਆ, ਸੌਲ ਵੇਚਦੇ ਆ, ਵਿਚਾਰਾ ਰੋਂਦਾ ਖੜਾ ਇੱਥੇ। ਇਹਦਾ ਮਤਲਬ ਕੋਈ ਇਹ ਗੱਲਾਂ ਦਾ ਕੋਈ ਫਾਇਦਾ ਨਹੀਂ ਹੈਗਾ। ਮੈਂ ਸਮਝਦਾ ਪੰਜਾਬ ਦੇ ਵਿੱਚ ਜਿਹੜੀਆਂ ਇਹ ਗੱਲਾਂ ਵਾਪਰ ਰਹੀਆਂ ਨੇ, ਗੁਰੂਆਂ ਪੀਰਾਂ ਦੀ ਧਰਤੀ ਆਪਾਂ ਕਹਿੰਦੇ ਆ ਇਹਨੂੰ। ਤੇ ਇੱਥੇ ਦੇਖੋ, ਹੁਣੀ ਲਿਆ ਸੀ ਫੋਨ?
इसको पता है।
ਵੀ ਦਿਨ ਦਿਹਾੜੇ ਇਹ ਜਿਹੜੀਆਂ ਘਟਨਾਵਾਂ ਵਾਪਰ ਰਹੀਆਂ ਨੇ, ਇਹਨਾਂ ਤੇ ਪ੍ਰਸ਼ਾਸਨ ਨੂੰ ਰੋਕ ਲਗਾਉਣੀ ਚਾਹੀਦੀ ਹੈ, ਕਿਤੇ ਨਾ ਕਿਤੇ ਠੱਲ ਪਾਉਣੀ ਚਾਹੀਦੀ ਆ। ਪਲਸਰ ਮੋਟਰਸਾਈਕਲ ਸੀ ਇਹਦੇ ਦੱਸਣ ਮੁਤਾਬਕ ਇਹਦੇ ਦੱਸਣ ਮੁਤਾਬਕ ਹੱਥ ਦੇ ਵਿੱਚ ਅਸਲਾ ਸੀ ਕੋਈ ਉਹਨਾਂ ਦੇ, ਰਿਵਾਲਵਰ ਸੀ?
हाँ जी, रिवॉल्वर था फिर।
ਠੀਕ ਹੈ। ਜੇ ਕਹਿੰਦਾ ਨਹੀਂ ਦਿੱਤਾ ਫਿਰ ਮਾਰ ਦਾਂਗੇ, मार देंगे अगर, अगर नहीं दिया तो हाथ में ये।
फायदा क्या है चोर लेने का? क्या फायदा गरीब बंदे को यार?
ਦੇਖ ਲਓ, ਸ਼ਰੇਆਮ ਦਿਨ ਦਿਹਾੜੇ ਜਿਹੜੀ ਧਮਕੀ ਆ ਉਹ ਦੇਖੋ ਮਿਲ ਰਹੀਆਂ ਨੇ ਧਮਕੀਆਂ ਇੱਥੇ।
ਇਹ ਪ੍ਰਸ਼ਾਸਨ ਨੂੰ ਇਹਨਾਂ ਗੱਲਾਂ ਬਾਰੇ ਧਿਆਨ ਦੇਣਾ ਚਾਹੀਦਾ, ਕਿਉਂਕਿ ਇਦਾਂ ਦੀਆਂ ਜਿਹੜੀ ਵਾਰਦਾਤਾਂ ਨੇ ਲੁੱਟਾਂ ਖੋਹਾਂ ਦੀਆਂ, ਉਹ ਹੋ ਰਹੀਆਂ ਨੇ ਦਿਨ ਦਿਹਾੜੇ। ਦੇਖੋ ਸਮਾਂ ਵੀ ਹੁਣ ਕੋਈ ਜੇ ਆਪਾਂ ਕਹੀਏ ਵੀ ਰਾਤ ਦੇ ਦਸ ਵਜੇ ਨੂੰ, ਉਹ ਵੀ ਨਹੀਂ, ਦੁਪਹਿਰ ਦਾ ਵੇਲਾ ਇੱਕ ਵਜੇ ਦਾ ਤਕਰੀਬਨ। ਇਹਦੇ ਕੋਲੇ ਮੇਰੇ ਖਿਆਲ 'ਚ ਇਹ ਘਟਨਾ ਵਾਪਰੀ ਹੋਊਗੀ ਬਾਰਾਂ ਵੱਜ ਕੇ ਪੰਜਾਹ ਮਿੰਟ ਤੇ ਜਾਂ ਬਾਰਾਂ ਪੰਤਾਲੀ ਤੇ। ਤੇ ਇਹ ਦੇਖੋ ਯਾਰ, ਗਰੀਬ ਆਦਮੀ ਤੁਰ ਕੇ ਆਪਦਾ ਕਿੱਥੋਂ ਆਇਆ ਤੇ ਕਿੱਥੇ ਇਹਨੇ ਕੰਮ ਤੇ ਆ ਵੇਚਣ ਜਾਣਾ ਸੀ। ਸ਼ਰੇਆਮ ਦੇਖੋ ਇੱਥੇ ਆ ਸੜਕ ਦੇ ਉੱਪਰ ਸ਼ਰੇਆਮ ਯਾਰ ਦੇਖੋ ਬੰਦੇ ਹੈਲਪ ਕਰਨ ਦੇ ਲਈ ਖੜੇ ਨੇ ਸਾਰੇ ਵਿਚਾਰੇ। ਤੇ ਇਹ ਕਿਤੇ ਨਾ ਕਿਤੇ ਪ੍ਰਸ਼ਾਸਨ ਨੂੰ ਧਿਆਨ ਦੇਣ ਦੀ ਲੋੜ ਹੈ। ਤੇ ਹੁਣ ਸਾਡੇ ਤੋਂ ਜਿੰਨਾ ਸਰਦਾ ਵਰਦਾ ਉਹ ਅਸੀਂ ਜ਼ਰੂਰ ਕਰਾਂਗੇ ਦਾ, ਪਰ ਕਿਤੇ ਨਾ ਕਿਤੇ ਇਹ ਬਹੁਤ ਵੱਡਾ ਕਲੰਕ ਹੈ ਪੰਜਾਬ ਦੇ ਉੱਪਰ ਕਿ ਅਜਿਹੇ ਨੌਜਵਾਨ ਜਿਹੜੇ ਗਲਤ ਰਾਹੇ ਪਏ ਹੋਏ ਨੇ, ਉਹ ਇੰਨਾ ਮਾੜਾ ਕੰਮ ਕਰ ਰਹੇ ਨੇ, ਉਹ ਕਿਤੇ ਨਾ ਕਿਤੇ ਬਹੁਤ ਮਾੜੀ ਗੱਲ ਆ। ਮੇਰਾ ਮੰਨਣਾ ਇਹ ਆ, ਉਹ ਕਿਤੇ ਵੀ ਹੈ, ਚਾਹੇ ਪੰਜਾਬ ਦੇ ਵਿੱਚ ਹੀ ਕਿਉਂ ਨਾ, ਚਾਹੇ ਜਿੱਥੇ ਮਰਜ਼ੀ ਹੈ, ਪਰ ਉਹ ਮਾੜੀ ਗੱਲ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਇਦਾਂ ਦੀਆਂ ਗੱਲਾਂ ਨੇ ਜਿਹੜੀਆਂ ਹੋ ਰਹੀਆਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਪ੍ਰਸ਼ਾਸਨ ਤੱਕ ਇਹ ਗੱਲ ਪਹੁੰਚ ਸਕੇ। ਇਹ ਲਾਈਵ ਤਸਵੀਰਾਂ ਇਹ ਤੋਂ ਸਿੱਧੀਆਂ ਦਿਖਾ ਰਿਹਾ ਤੁਹਾਨੂੰ ਮੈਂ। ਸ਼ੇਅਰ ਕਰ ਦਿਓ ਵੱਧ ਤੋਂ ਵੱਧ।